ਪਾਤਸ਼ਾਹ ਸਾਰਿਆਂ ਨੂੰ। ਆਜੋ ਆਪਾਂ ਅੱਜ ਗੱਲ ਕਰਨੀ ਹੈ ਵੀ ਜਿਹੜੇ ਭਾਈ ਅੰਮ੍ਰਿਤਪਾਲ ਹਰੀ ਸਾਮ ਦੀ ਜੇਲ੍ਹ ਦੇ ਵਿੱਚ ਬੰਦ ਨੇ, ਉਹਨਾਂ ਦੀ ਆਪਾਂ ਗੱਲਬਾਤ ਲੱਗੇ ਕਰਨ। ਕਿਉਂ ਜਿਹੜੀ ਮੈਂ ਗੱਲ ਸੁਣੀ ਨਾ ਅੱਜ ਕੋਈ ਮੀਟਿੰਗ ਦੇ ਵਿੱਚ, ਉਹ ਗੱਲ ਮੈਂ ਕਰਦਾ, ਸ਼ਾਇਦ ਤੁਹਾਨੂੰ ਪਤਾ ਹੋਵੇਗਾ। ਜਿਹੜੀ ਕੋਈ ਮੈਨੂੰ ਮੀਟਿੰਗ ਦੇ ਵਿੱਚੋਂ ਗੱਲ ਉਹਨਾਂ ਦੱਸੀ ਜਾਂ ਜਿਹੜੀ ਗੱਲ ਮੇਰੇ ਕੋਲੇ ਆਈ, ਮੈਂ ਉਹਦੀ ਗੱਲਬਾਤ ਲੱਗਾ ਕਰਨ। ਗੱਲਬਾਤ ਇਹ ਆ ਵੀ ਜਿਵੇਂ ਅੱਗੇ ਅੰਮ੍ਰਿਤਪਾਲ ਨੂੰ ਜਿਤਾਇਆ, ਅੰਮ੍ਰਿਤਪਾਲ ਨੂੰ, ਤਾਂ ਉਹ ਜਿੰਨਾ ਚਿਰ ਸਹੁੰ ਨਹੀਂ ਚੁੱਕਦਾ ਓਨਾ ਚਿਰ ਆਪਣੇ ਕੋਈ ਹੱਲ ਨਹੀਂ ਹੁੰਦੇ। ਸਹੁੰ ਨੂੰ ਛੱਡੋ, ਜਿੰਨਾ ਚਿਰ ਉਹ ਜੇਲ੍ਹ ਚੋਂ ਬਾਹਰ ਨਹੀਂ ਆਉਂਦਾ ਓਨਾ ਚਿਰ ਕੋਈ ਵੀ ਤੁਹਾਡਾ ਕੰਮ ਨਹੀਂ ਹੋਣਾ। ਜਿੰਨਾ ਚਿਰ ਉਹ ਬਾਹਰ ਨਹੀਂ ਆਉਂਦਾ ਓਨਾ ਚਿਰ ਕੋਈ ਕੰਮ ਨਹੀਂ ਹੋਣਾ। ਇਹ ਤਾਂ ਤੁਸੀਂ ਵਰਕਾ ਹੀ ਪਾੜ ਦੇਣਾ। ਜੇ ਸਰਕਾਰ ਉਹਨੂੰ ਸਹੁੰ ਚੁਕਾ ਦਿੰਦੀ ਹੈ ਨਾ, ਸਹੁੰ ਚੁੱਕ ਲੈਂਦਾ, ਉਹਦੀ ਤਨਖਾਹ ਚਾਲੂ ਹੋ ਜਾਏਗੀ, ਭੱਤੇ ਚਾਲੂ ਹੋ ਜਾਣਗੇ, ਟੀਏ ਚਾਲੂ ਹੋ ਜਾਣਗੇ, ਉਹਦਾ ਖਰਚਾ ਜਿੰਨਾ ਸਾਰਾ ਹੀ ਚਾਲੂ ਹੋ ਜਾਏਗਾ, ਉਹਨੂੰ ਕੋਈ ਡਿੱਕਾ ਨਹੀਂ ਆ। ਪਰ ਲੋਕਾਂ ਦਾ ਕੋਈ ਵੀ ਉਹ ਮੁੱਦਾ ਨਹੀਂ ਉਠਾ ਸਕਦਾ, ਲੋਕਾਂ ਦੀ ਕੋਈ ਵੀ ਉਹ ਗੱਲ ਨਹੀਂ ਕਰ ਸਕਦਾ। ਕਿਉਂ ਜੇ ਬਾਹਰ ਆਵੇਗਾ ਤਾਂ ਉਹ ਗੱਲ ਕਰੇਗਾ ਨਾ, ਬਾਹਰ ਆਵੇਗਾ ਤਾਂ ਬਾਹਰ ਇਹਨਾਂ ਨੇ ਆਉਣ ਨਹੀਂ ਦੇਣਾ ਉਹਨੂੰ। ਬਾਹਰ ਉਹ ਤਾਂ ਆਵੇਗਾ ਜੇ ਸੰਵਿਧਾਨ ਦੀ ਗੱਲ ਕਰੇਗਾ ਵੀ ਮੈਂ ਸੰਵਿਧਾਨ ਦੇ ਵਿੱਚ ਰਹਿ ਕੇ ਗੱਲ ਕਰਾਂਗਾ, ਜਿਹੜੀ ਵੀ ਪੰਜਾਬ ਦੀ ਗੱਲ ਕਰਾਂਗਾ, ਵੀ ਮੈਂ ਭੜਕਾਊ ਗੱਲ ਨਹੀਂ ਕਰਾਂਗਾ, ਅੱਤਵਾਦ ਦੀ ਗੱਲ ਨਹੀਂ ਕਰਾਂਗਾ। ਉਹ ਚੀਜ਼ਾਂ ਜਿਹੜੀਆਂ ਨੇ ਭਾਈ ਉਹ ਬੰਦ ਕਰਨੀਆਂ ਪੈਣੀਆਂ ਸਾਰੀਆਂ। ਜਿਵੇਂ ਪਹਿਲੋਂ ਭਾਸ਼ਣ ਦਿੰਦਾ ਸੀ, ਹੁਣ ਉਹ ਭਾਸ਼ਣ ਨਹੀਂ ਚੱਲਣਾ ਤੇ ਨਾ ਹੀ ਸਰਕਾਰ ਨੇ ਚੱਲਣ ਦੇਣਾ। ਤੁਹਾਨੂੰ ਸਾਰਿਆਂ ਨੂੰ ਪਤਾ ਵੀ 27 ਦੇ ਵਿੱਚ ਬੀਜੇਪੀ ਦੀ ਸਰਕਾਰ ਪੰਜਾਬ 'ਚ ਆ ਜਾਣੀ, ਬਿੱਟੂ ਮੁੱਖ ਮੰਤਰੀ ਹੋਵੇਗਾ ਪੰਜਾਬ ਦਾ। ਇਹ ਤੁਸੀਂ ਮਨ ਚੋਂ ਕੱਢਦੇ ਜੇ, ਮੈਂ ਤੁਹਾਨੂੰ ਅੱਜ ਕਹਿ ਦਿੱਤੀ ਗੱਲ, ਬੇਫਿਕਰ ਹੋ ਜਾਓ। ਬਾਕੀ ਦੇਖੋ ਗੱਲ ਆ, ਜਿਹੜੇ ਬੰਦੇ ਹੁਣ ਅੰਦਰ ਬੈਠੇ ਸਾਮ ਦੀ ਜੇਲ੍ਹ 'ਚ ਨੇ, ਉਹ ਇਹ ਗੱਲ ਆਂਹਦੇ ਵੀ ਅਸੀਂ ਕਾਗਜ਼ ਭਰਨੇ ਤੇ ਅਸੀਂ ਇਲੈਕਸ਼ਨ ਜਿੱਤਣਾ, ਇਲੈਕਸ਼ਨ ਜਿੱਤਣਾ। ਉਹਨਾਂ ਨੂੰ ਇਲੈਕਸ਼ਨ ਜਿਤਾਉਣ ਦਾ 1 ਰੁਪਈਏ ਦਾ ਵੀ ਪੰਜਾਬ ਨੂੰ ਫਾਇਦਾ ਨਹੀਂ ਗਾ, 1 ਰੁਪਈਏ ਦਾ ਵੀ ਭੁਲੇਖੇ 'ਚ ਨਾ ਕਿਤੇ ਰਹਿ ਜਾ ਜੇ। ਉਹ ਇਲੈਕਸ਼ਨ ਜਿੱਤ ਜਾਂਦੇ ਨੇ, ਮੰਨ ਲੈਂਦੇ ਹਾਂ, ਸਹੁੰ ਚੁੱਕ ਲੈਣਗੇ, ਚੁੱਕ ਕੇ ਸਰਕਾਰ ਰੱਖੇਗੀ ਉਹਨਾਂ ਨੂੰ ਜੇਲ੍ਹ ਦੇ ਵਿੱਚ, ਉਹਨਾਂ ਨੂੰ ਸਰਕਾਰ ਨੇ ਬਾਹਰ ਨਹੀਂ ਆਉਣ ਦੇਣਾ, ਉਹਨਾਂ ਦੇ ਭੱਤੇ ਵੀ ਚਾਲੂ ਹੋ ਜਾਣਗੇ, ਟੀਏ ਵੀ ਚਾਲੂ ਹੋ ਜਾਣਗੇ, ਪਰ ਪੰਜਾਬ ਦਾ ਨੁਕਸਾਨ ਹੈ, ਪੰਜਾਬ ਦਾ ਨੁਕਸਾਨ ਆ, ਬਿਲਕੁਲ ਸਰਾਸਰ ਨੁਕਸਾਨ ਆ। ਇਹ ਹੁਣ ਕਈ ਕਮੈਂਟਾਂ 'ਚ ਗਾਲਾਂ ਵੀ ਕੱਢਣਗੇ, ਮਾੜਾ ਹੀ ਬੋਲਣਗੇ, ਬੋਲੀ ਜਾਣ। ਮੈਂ ਜਿਹੜੀ ਤੁਹਾਨੂੰ ਅਸਲੀਅਤ ਜਿਹੜੀ ਦੱਸਣਾ ਪਿਆ, ਜਿਹੜੀ ਅੰਦਰ ਸਰਕਾਰਾਂ ਦੀ ਜਿਹੜੀ ਅੰਦਰ ਦੀ ਗੱਲ, ਮੈਂ ਉਹ ਗੱਲ ਕਰਨਾ ਪਿਆ। ਤਾਂ ਇਹ ਬੇਨਤੀ ਇਹ ਆ ਲੋਕਾਂ ਨੂੰ ਹੱਥ ਬੰਨ੍ਹ ਕੇ ਬੜਾ ਕੁਝ ਸਾਰੇ ਆਖੇ ਜਾਂਦੇ ਆਣੇ ਪੈਣਾ। ਮੰਮੀ ਆਂਦਾ ਰਿਹਾ ਸਾਂ ਵੀ ਮਾੜੀ। ਦੇਖੋ, ਜਦੋਂ 2000 ਰੁਪਈਆ ਆਪਣੇ ਖਾਤੇ 'ਚ ਆਉਂਦਾ, ਉਦੋਂ ਆਪਾਂ ਨੇ ਬਹੁਤ ਚੰਗੀ। ਜਿਹਨੂੰ 10-10 ਹਜ਼ਾਰ ਖਾਤੇ 'ਚ ਆ, ਆਪਾਂ ਨੇ ਬਹੁਤ ਚੰਗੀ। ਕਣਕ ਆਪਾਂ ਨੂੰ ਫ੍ਰੀ ਲੋਕਾਂ ਨੂੰ ਆਉਂਦੀ, ਬਹੁਤ ਚੰਗੀ। ਨਰੇਗਾ ਦਾ ਕੰਮ ਚਲਾਤਾ, ਬਹੁਤ ਚੰਗੀ। ਸਮਝੇ ਗੱਲ? ਜੇ MSP ਦਾ ਰੌਲਾ ਸੀ ਤੇ ਉਹਦੇ ਵਿੱਚ ਕਿਸਾਨਾਂ ਦਾ ਸਭ ਤੋਂ ਜ਼ਿਆਦਾ ਰੋਲ ਏ। ਉਦੋਂ ਕਿਸਾਨ ਨਾ ਉੱਠਦੇ, ਉਦੋਂ ਦਾ ਕਿਸਾਨ ਪੈਸੇ ਲੈ ਕੇ ਉੱਥੋਂ ਉੱਠਾ ਏ ਤੇ ਲੋਕਾਂ ਨੂੰ ਬਣਾਤਾ ਉਹਨਾਂ ਨੇ ਬੁੱਧੂ। ਉਦੋਂ ਜਿਹੜੇ ਅੱਜ ਕਿਸਾਨ ਉੱਥੇ ਨਹੀਂ ਗਏ, ਅੱਜ ਉਹ ਘਰਾਂ 'ਚ ਬੈਠੇ ਨੇ। ਉਦੋਂ ਉਹ ਪੈਸੇ ਲੈ ਕੇ ਤੇ ਉੱਠਾ ਏ ਤੇ ਅੱਜ ਉਹਨਾਂ ਨੇ ਲੋਕਾਂ ਨੇ ਬੁੱਧੂ ਬਣਾਤਾ ਵੀ ਬੀਜੇਪੀ ਮਾੜੀ, ਬੀਜੇਪੀ ਮਾੜੀ। ਜਾਂ ਤਾਂ ਉਦੋਂ ਉੱਠਦੇ ਹੀ ਨਾ, ਕੰਮ ਸਾਰਾ ਕਰਾ ਕੇ ਤੁਰਦੇ, ਨਿਬੇੜ ਕੇ ਤੁਰਦੇ ਗੱਲ। ਬਾਕੀ ਗੱਲ ਰਹਿ ਗਈ MSP ਦੀ। MSP ਦੋ ਫਸਲਾਂ ਤਾਂ ਦਿੰਦੀ ਪਈ ਸਰਕਾਰ, ਝੋਨੇ ਤੇ ਕਣਕ ਦੇ ਦਿੰਦੀ ਪਈ। ਹੁਣ ਆਪਾਂ ਮੰਗਦੇ ਆ ਮੂੰਗੀਆਂ ਤੇ ਮਸਲਾਂ ਤੇ ਹੋਰ ਚੀਜ਼ਾਂ ਤੇ। ਭਾਈ MSP ਮੰਗਦੇ ਜ਼ਰੂਰ ਆ, ਪਰ ਜਿਹੜੀ MSP, ਤੁਸੀਂ ਇਹ ਤਾਂ ਸੋਚੋ ਵੀ MSP ਦਾ ਪੈਸਾ ਕਿੰਨਾ ਬਣ ਜਾਣਾ, ਕਿੰਨੇ ਅਰਬਾਂ ਰੁਪਈਆ ਬਣ ਜਾਣਾ MSP ਦਾ। ਦੂਜੀਆਂ ਤੁਸੀਂ ਫਸਲਾਂ ਤੇ ਲੈ ਲਓ, ਜਿੰਨੀਆਂ ਫਸਲਾਂ ਦੇ ਆਪਾਂ ਦਿੰਦੇ ਪਏ ਹਾਂ ਵੀ ਸਾਨੂੰ ਇੰਨਿਆਂ ਦੀ ਚਾਹੀਦੀ। ਥੋੜਾ ਜਿਹਾ ਸਮਝੌਤੇ ਨੂੰ ਤਰੀਕੇ ਨਾਲ ਕਿਸਾਨਾਂ ਨੂੰ ਚਾਹੀਦਾ ਵੀ ਕਰੋ ਕਰਕੇ ਦੋ ਫਸਲਾਂ ਦੇ, ਝੋਨੇ ਤੇ ਕਣਕ ਤੇ ਤਾਂ MSP ਜਿਹੜੀ ਰੱਖੋ ਨਾ, ਉਹ ਤਾਂ ਸਰਕਾਰ ਦਿੰਦੀ। ਜਿਹੜੀਆਂ ਦੂਜੀਆਂ ਨੇ, ਮੂੰਗੀ ਨੇ ਜਾਂ ਕੋਈ ਹੋਰ ਮਸਰ ਨੇ ਜਾਂ ਮੱਕੀ ਜਾਂ ਕੋਈ ਵੀ ਚੀਜ਼ ਬਈ, ਉਹ ਰੁਪਈਆ ਬੜਾ ਬਣ ਜਾਣਾ ਤੇ ਉਹ ਬੋਝ ਕਿਹਦੇ ਤੇ ਪਏਗਾ? ਬੋਝ ਆਪਣੇ ਤੇ ਪਏਗਾ, ਬੋਝ ਆਪਣੇ ਤੇ ਪਏਗਾ। ਤਾਂ ਇਸ ਕਰਕੇ ਆਪਾਂ ਸਾਰੇ ਇਸੇ ਗੱਲ ਤੋਂ ਹੀ ਆਖੀ ਜਾਂਦੇ ਬੀਜੇਪੀ ਮਾੜੀ, ਬੀਜੇਪੀ ਮਾੜੀ। ਬਾਕੀ ਗੱਲ ਹੁਣ ਬੀਜੇਪੀ ਦੇ ਪੱਲੇ ਨਹੀਂ ਕੁਝ ਵੀ ਹੈਗਾ। ਜਿਹੜੀ ਪਹਿਲੋਂ ਪ੍ਰਧਾਨ ਮੰਤਰੀ ਮੋਦੀ ਸਾਹਿਬ ਗੱਲ ਕਰ ਲੈਂਦੇ ਸੀ ਨਾ ਵੀ ਬਹਿ ਗਿਆ, ਆਪਦੀ ਮਰਜ਼ੀ ਨਾਲ ਕਰ ਦਿੰਦੇ ਸੀ, ਉਹ ਹੁਣ ਕੰਮ ਨਹੀਂ ਹੋਣਾ, ਕਿਉਂਕਿ ਹੁਣ ਤਾਂ ਉਹਨਾਂ ਨੂੰ ਇਹ ਡਰ ਰਹਿਣਾ ਵੀ ਪੁੱਛ ਕੇ ਗੱਲ ਕਰਨੀ ਪੈਣੀ, ਨਹੀਂ ਤੇ ਪਤਾ ਕੋਈ ਨਹੀਂ ਵੀ ਕਦੋਂ ਸਰਕਾਰ ਟੁੱਟ ਜਾਏ। ਸਮਝੇ ਗੱਲ? ਇਹ ਗੱਲ ਇੱਕ ਸਮਝਣ ਵਾਲੀ ਹੈ, ਜਦੋਂ ਮਰਜ਼ੀ ਸਰਕਾਰ ਟੁੱਟ ਜੇ। ਹੁਣ ਪੰਜਾਬ ਦਾ ਕੁਝ ਨਹੀਂ ਉਹ ਗਵਾ ਸਕਦਾ, ਨਾ ਅਡਾਨੀ ਨਾ ਅੰਬਾਨੀ ਨੇ ਕੁਝ ਨਹੀਂ ਇੱਥੇ ਕਰ ਸਕਦੇ ਆ ਕੇ, ਕਿਉਂਕਿ ਉੱਤੇ ਜਿਹੜੀ ਵਿਰੋਧੀ ਪਾਰਟੀ ਬੜੀ ਤਗੜੀ ਹੋ ਗਈ ਰਾਹੁਲ। ਹੁਣ ਬੇਨਤੀ ਇਹ ਆ ਵੀ ਜਿਹੜੇ ਬੰਦੇ ਚਾਰ ਨੇ, ਪੰਜ ਨੇ, ਦੋ ਨੇ, ਜਿੰਨੇ ਵੀ ਆਪਣੇ ਇਲੈਕਸ਼ਨ 'ਚ ਨੇ, ਇਹ ਬੀਜੇਪੀ ਦੇ ਬੰਦੇ ਜਿਤਾਓ। ਇਹ ਤੁਹਾਨੂੰ ਦੱਸੀਏ, ਪੁਰਾਣਿਆਂ ਬਜ਼ੁਰਗਾਂ ਦੀਆਂ ਕਹਾਵਤਾਂ ਸੀ ਵੀ ਜਿਹੜੀ ਸਰਕਾਰ ਉੱਤੇ ਆ ਉਹ ਸਰਕਾਰ ਹੀ ਥੱਲੇ ਵਾਲੀ ਬਣਾਓ, ਤਾਂ ਫੇਰ ਭਲਾ ਹੁੰਦਾ। ਸਮਝੇ ਗੱਲ? ਤੇ ਜੇ ਹੁਣ ਆਪਾਂ ਜਿਹੜੇ ਬੰਦੇ ਸਾਮ ਦੀ ਜੇਲ੍ਹ 'ਚ ਬੈਠੇ, ਜੇ ਉਹਨਾਂ ਬੰਦਿਆਂ ਨੂੰ ਆਪਾਂ ਜਿਤਾਉਣੇ ਆ, ਮੈਂ ਉਹਨਾਂ ਦਾ ਵਿਰੋਧੀ ਨਹੀਂ ਹੈਗਾ, ਪਰ ਉਹਨਾਂ ਨੂੰ ਭਾਈ ਨੁਕਸਾਨ ਆ, ਬਿਲਕੁਲ ਨੁਕਸਾਨ ਹੈ ਪੂਰਾ, ਥੋੜਾ ਨਹੀਂ ਜੀ ਪੂਰਾ, ਭਾਵੇਂ ਕਮੈਂਟਾਂ 'ਚ ਗਾਲਾਂ ਕੱਢੀ ਜਾਇਆ ਜੀ, ਪੂਰਾ ਨੁਕਸਾਨ ਜੀ। ਸਵਾਲ ਨਹੀਂ ਪੈਦਾ ਹੁੰਦਾ ਵੀ ਉਹਨਾਂ ਨੂੰ ਸਰਕਾਰ ਬਾਹਰ ਆਉਣ ਦੇਵੇ। ਉਹਨਾਂ ਨੂੰ ਸਰਕਾਰ ਨੇ ਬਾਹਰ ਨਹੀਂ ਆਉਣ ਦੇਣਾ, ਕਦੇ ਵੀ ਨਹੀਂ ਆਉਣ ਦੇਣਾ। ਸੰਵਿਧਾਨ ਦੀ ਇਹਨਾਂ ਨੇ ਸੰਵਿਧਾਨ ਦੇ ਹਿਸਾਬ ਨਾਲ ਇਹਨਾਂ ਚੱਲਣਾ ਨਹੀਂ ਤੇ ਸਰਕਾਰ ਨੇ ਇਹਨਾਂ ਨੂੰ ਛੱਡਣਾ ਨਹੀਂ।
ਸਰਕਾਰ ਨੇ ਇਹਨਾਂ ਨੂੰ ਛੱਡਣਾ ਨਹੀਂ ਗਾ। ਸੰਵਿਧਾਨ ਦੇ ਹਿਸਾਬ ਨਾਲ ਇਹਨਾਂ ਨੇ ਆਖਣਾ ਵੀ ਅਸੀਂ ਨਹੀਂ ਗਾ ਚੱਲਣਾ, ਤੇ ਜਦੋਂ ਸੰਵਿਧਾਨ ਦੇ ਹਿਸਾਬ ਨਾਲ ਨਾ ਚੱਲੇ ਤਾਂ ਸਰਕਾਰ ਨੇ ਕਦੇ ਵੀ ਨਹੀਂ ਸੱਦਣਾ। ਅੱਜ ਬਿੱਟੂ ਦਾ ਬਿਆਨ ਸੁਣਿਆ ਤੁਸੀਂ? ਉਹਨੇ ਕਿਹਾ ਵੀ ਜੇ ਸੰਵਿਧਾਨ ਦੇ ਹਿਸਾਬ ਨਾਲ ਚੱਲਦਾ ਤਾਂ ਸਾਰੇ ਗੇਟ ਖੁੱਲ੍ਹੇ ਨੇ, ਤੇ ਜੇ ਸੰਵਿਧਾਨ ਦੇ ਹਿਸਾਬ ਨਾਲ ਨਹੀਂ ਚੱਲਦਾ ਤੇ ਫੇਰ ਤਾਂ ਭਾਈ ਸਾਮ ਦੀ ਜੇਲ੍ਹ 'ਚ ਰੱਖਾਂਗੇ। ਹੋ ਸਕਦਾ, ਉਹਨੇ ਇਹ ਵੀ ਬਿਆਨ ਦਿੱਤਾ, ਹੋ ਸਕਦਾ ਉਦੋਂ ਗਾਂਹ ਇਹਨਾਂ ਨੂੰ ਕਦੇ ਹੋਰ ਤੋਰ ਦਈਏ। ਇਹ ਵੀ ਉਹਨੇ ਬਿਆਨ ਦਿੱਤਾ, ਮੈਂ ਜੋ ਸੁਣਦਾ ਰਿਹਾ ਵੀ ਗਾਂਹ ਤੋਰ ਦਈਏ। ਤਾਂ ਉਹਦੇ ਵਿੱਚੋਂ ਸਭ ਤੋਂ ਬਿਹਤਰ ਇਹ ਆ ਕਿ ਜਿਹੜੇ ਬੰਦੇ ਨੇ ਕਿਸੇ ਦੇ ਨਾਲ ਜਿਤਾਓ, ਨਾ ਕਾਂਗਰਸ ਨਾ ਐਰਾ ਵਗੈਰਾ, ਸੈਂਟਰ 'ਚ ਸਰਕਾਰ ਬੀਜੇਪੀ ਦੀ, ਇੱਕ ਵਾਰ ਚਾਰ ਬੰਦੇ ਜਿਹੜੇ ਪੰਜ ਨੇ ਜਿਤਾਓ, ਜਿਤਾ ਕੇ ਤੁਸੀਂ ਵੇਖੋ ਤਾਂ ਸਹੀ ਤੁਹਾਡਾ ਪੰਜਾਬ ਦਾ ਕੀ ਸਵਾਰਦੇ ਨੇ, ਪੰਜਾਬ ਦੇ ਵਿੱਚ ਕਿੰਨੀਆਂ ਕੁ ਮੰਗਾਂ ਤੇ ਕਿੰਨਾ ਕੁ ਪੰਜਾਬ ਦੇ ਵਿੱਚ। ਹੁਣ ਚਲੋ ਆਪਾਂ ਕਰਦੇ ਨੇ ਜਿਹੜੇ ਹੁਣ ਆਪਾਂ ਜਿਤਾ ਦਿੱਤੇ ਨੇ, ਜਿਹੜੇ ਜਿਤਾ ਦਿੱਤੇ ਨੇ ਉਹਨਾਂ ਨੇ ਜਾ ਕੇ ਉੱਥੇ ਸੈਂਟਰ 'ਚ ਕਿੰਨੀ ਕੁ ਗੱਲ ਕਰ ਦਿੱਤੀ? ਕੋਈ ਕੀਤੀ ਨੇ ਗੱਲ? ਕੋਈ ਗੱਲ ਨਹੀਂ ਕੀਤੀ। ਜਿਹੜੇ ਅੱਗੇ 92 ਸੀ, 92 ਜਿਤਾਏ ਸੀ, 92 ਨੇ ਕਿੰਨੀ ਕੁ ਗੱਲ ਕੀਤੀ ਸੀ? ਪੰਗਾ ਹੀ ਰਿਹਾ। ਉੱਤੇ ਮੋਦੀ ਦੀ ਸਰਕਾਰ, ਥੱਲੇ ਝਾੜੂ ਦੀ ਸਰਕਾਰ, ਉਹ ਉਹਨਾਂ ਦਾ ਅਰਚਾਰ ਹੀ ਨਹੀਂ ਪਿਆ। ਪਹਿਲੋਂ ਕਾਂਗਰਸ ਦੀ ਸਰਕਾਰ, ਉੱਤੇ ਮੋਦੀ ਦੀ ਸਰਕਾਰ, ਪਿਆ ਹੀ ਨਹੀਂ। ਉੱਤੇ ਕਾਂਗਰਸ ਦੀ ਸਰਕਾਰ, ਥੱਲੇ ਅਕਾਲੀਆਂ ਦੀ ਸਰਕਾਰ, ਪੈਸੇ ਦਿੰਦਾ ਰਿਹਾ ਮਨਮੋਹਨ ਸਿੰਘ ਤੇ ਮੁੱਖ ਮੰਤਰੀ ਸਾਹਿਬ ਬਾਦਲ ਸਾਹਿਬ ਪੈਸੇ ਖਾ ਜਾਂਦੇ ਰਹੇ ਨੇ ਤੇ ਸਰਕਾਰ ਪੈਸੇ ਨਹੀਂ ਦਿੰਦੀ, ਲੋਕਾਂ ਨੇ ਬੁੱਧੂ ਬਣਾਈ ਰੱਖਿਆ। ਤੇ ਹੁਣ ਵੀ ਉਹ ਕੁਛ ਨਾ ਕਰੋ, ਇਹੋ ਅਪੀਲ ਏ ਵੀ ਬੀਜੇਪੀ ਦੇ ਬੰਦੇ ਜਿਤਾਓ ਜਿਹੜੇ ਨੇ। ਸੁਣ ਲਈ ਗੱਲ, ਦੀ ਜੇਲ੍ਹ 'ਚ ਬੈਠੇ ਨੇ, ਇਹਨਾਂ ਦੀ ਝਾਗ ਲਾਹੁ, ਇਹਨਾਂ ਨੂੰ ਕਿਸੇ ਨਹੀਂ ਜੇ ਬਾਹਰ ਆਉਣ ਦੇਣਾ। ਮੈਂ ਤੁਹਾਨੂੰ ਵਾਅਦੇ ਨਾਲ ਗੱਲ ਆਹਨਾ ਪਿਆ ਵੀ ਇਹਨੂੰ ਨਹੀਂ ਨਾ ਸਹੁੰ ਚੁੱਕਣ ਨੂੰ, ਇਹ ਨਹੀਂ ਵੀ ਜੇ ਮੁੱਖ ਮੰਤਰੀ ਬਣ ਗਿਆ ਜਾਂ ਐਮਪੀ ਬਣ ਗਿਆ ਜਾਂ ਐਮਐਲਏ ਬਣ ਗਿਆ ਤਾਂ ਇਹ ਸਹੁੰ ਚੁੱਕ ਲਈ ਤੇ ਬਾਹਰ ਆ ਗਏ। ਬਾਈ ਜੀ, ਭਾਵੇਂ ਮੁੱਖ ਮੰਤਰੀ ਭਾਵੇਂ ਕੋਈ ਵੀ, ਕਾਨੂੰਨ ਦੇ ਹਿਸਾਬ ਨਾਲ ਬਾਹਰ ਆ ਜਾਣਾ। ਐਨਐਸਏ ਲੱਗਾ ਹੈ, ਕਾਨੂੰਨ ਦੇ ਹਿਸਾਬ ਨਾਲ ਬਾਹਰ ਆ ਜਾਣਾ। ਸਾਲ ਸਾਲ ਦਾ ਐਨਐਸਏ ਲੱਗਾ ਇਹਨਾਂ ਤੇ। ਅੱਜ ਜੇ ਇਹਨਾਂ ਨੂੰ ਆਪਾਂ ਜਿਤਾ ਵੀ ਦਿੰਦੇ ਹਾਂ ਤਾਂ ਸਾਲ ਭਰ ਰਹਿਣਗੇ ਅੰਦਰ, ਤੇ ਸਾਲ ਤੋਂ ਪਤਾ ਨਹੀਂ ਅਗਲੇ ਪਾਸੇ ਸਰਕਾਰ ਨੇ ਫੇਰ ਨਹੀਂ ਵਧਾ ਦਿੱਤਾ, ਤਾਂ ਫੇਰ ਸਰਕਾਰ ਨੇ ਕੋਈ ਕਰਕੇ ਵਧਾ ਦਿੱਤਾ ਤੇ ਫਿਰ ਫਾਇਦਾ ਕੀ? ਇਹਨਾਂ ਦੇ ਭੱਤੇ ਲੱਗ ਜਾਣਗੇ, ਸਭ ਕੁਝ ਇਹਨਾਂ ਦਾ ਲੱਗ ਜਾਏਗਾ ਤੇ ਕੰਮ 1% ਵੀ ਨਹੀਂ ਹੋਣਾ। ਜਿੱਥੋਂ ਜਿੱਥੋਂ ਤੁਸੀਂ ਇਹਨਾਂ ਨੂੰ ਜਿਤਾਓਗੇ, 1% ਵੀ ਕੰਮ ਨਹੀਂ ਹੋਣਾ। ਇਹਨਾਂ ਨੂੰ ਸਰਕਾਰ ਨੇ ਨਹੀਂ ਛੱਡਣਾ, ਨਾ ਪ੍ਰਧਾਨ ਮੰਤਰੀ ਬਾਜੇ ਨੂੰ ਕੋਈ ਛੱਡੇ, ਨਾ ਕਲਸੀ ਨੂੰ ਛੱਡੇ, ਨਾ ਜਿਹੜੇ ਹੋਰ ਆ ਇੱਕ ਦੋ ਦੀ ਆਵਾਜ਼ ਆਈ, ਨਾ ਉਹਨਾਂ ਨੂੰ ਛੱਡਣ। ਜੇ ਤੁਸੀਂ ਇੰਨੇ ਜਵਾਨੇ ਵੀ ਅਸੀਂ ਕੌਮ ਦੇ ਯੋਧੇ ਹਾਂ, ਕੌਮ ਦੇ ਹੀਰੇ ਹਾਂ, ਫਿਰ ਤੁਸੀਂ ਇੰਜ ਕਰੋ, ਬਾਹਰ ਬੰਦੇ ਫਿਰਦੇ ਨੇ ਨਾ ਆਪਣੇ, ਬਾਹਰ ਬੰਦੇ ਸ਼ਹੀਦ ਪਰਿਵਾਰਾਂ ਦੇ ਬੜੇ ਫਿਰਦੇ ਨੇ, ਫਿਰ ਉਹਨਾਂ ਨੂੰ ਖਿਲਾਰੋ, ਉਹਨਾਂ ਨੂੰ ਜਿਤਾਓ। ਉਹ ਜਿੱਤ ਕੇ ਤੇ ਉੱਥੇ ਜਾ ਕੇ ਵਿਧਾਨ ਸਭਾ ਦੇ ਵਿੱਚ ਜਾ ਕੇ ਗੱਲ ਕਰਨਗੇ, ਰੌਲਾ ਪਾਉਣਗੇ, ਇਹਨਾਂ ਬੰਦਿਆਂ ਦੀ ਵੀ ਗੱਲ ਕਰਨਗੇ, ਇਹਨਾਂ ਨੂੰ ਵੀ ਛਡਾ ਕੇ ਬਾਹਰ ਲਿਆਉਣਗੇ।
ਉਹ ਕੰਮ ਕਰੋ। ਇਹ ਨਹੀਂ ਵੀ ਇਹਨਾਂ ਨੂੰ ਹੁਣ ਆਪਾਂ ਇਹ ਤਾਂ ਫਿਰ ਇਹ ਤਾਂ ਦੇਖੋ ਖੇਡ ਚੱਲ ਪੈਣੀ ਵੀ ਜਿਹੜਾ ਬੰਦਾ ਅੰਦਰ ਜੇਲ੍ਹ 'ਚ ਗਿਆ, ਚਲੋ ਉਹਨੂੰ ਇਲੈਕਸ਼ਨ 'ਚ ਖਿਲਾਰ ਦਿਓ ਵੀ ਜਿਤਾਇਆ ਉਹ ਬਾਹਰ ਆ ਜਾਏਗਾ। ਬਿਲਕੁਲ ਨਹੀਂ, ਬਿਲਕੁਲ ਨਹੀਂ। ਉਹਨੂੰ ਕਾਨੂੰਨ ਨੇ ਛੱਡਣਾ ਹੈ, ਕਾਨੂੰਨ ਦੇ ਦਾਇਰੇ 'ਚ ਰਹਿ ਕੇ ਆਉਣਾ ਪੈਣਾ। ਤੇ ਜਿੰਨੇ ਚਿਰ ਨੂੰ ਕਾਨੂੰਨ ਦਾ ਦਾਇਰਾ 24 ਮਹੀਨੇ ਹੋ ਗਏ ਨੇ ਸਰਕਾਰ ਨੂੰ, ਤੇ ਕਾਨੂੰਨ ਦਾ 13-13 ਮਹੀਨਿਆਂ ਦਾ ਇਹਨਾਂ ਦਾ NSA ਆ, ਤੇ ਉਹ 13 ਮਹੀਨੇ ਅੰਦਰ ਰਹਿਣਗੇ, ਉਦੋਂ ਪਿੱਛੇ ਸਰਕਾਰ ਨੇ ਫਿਰ ਵਧਾ ਦੇਣਾ, ਕੋਈ ਨਾ ਕੋਈ ਫਿਰ ਕੋਈ ਨਾ ਕੋਈ ਚੱਕਰ ਲਾ ਦੇਣਗੇ। ਤਾਂ ਇਹ ਜਿਹੜੇ ਜਿੱਤਣਗੇ, ਇਹ ਜਿਹੜੇ 2 ਸਾਲ ਨੇ ਐਵੇਂ ਹੀ ਟੱਪ ਜਾਣਗੇ। 1% ਵੀ ਤੁਹਾਡਾ ਕੰਮ ਨਹੀਂ ਹੋਣਾ ਜਿਹੜੇ ਜਿਹੜੇ ਹਲਕੇ ਤੋਂ ਜਿਤਾਓਗੇ ਇਹਨਾਂ ਨੂੰ। ਇਹ ਤੁਹਾਨੂੰ ਮੈਂ ਵਾਅਦੇ ਨਾਲ ਗੱਲ ਆਹਨਾ ਪਿਆ, ਮੇਰੀ ਗੱਲ ਨੋਟ ਕਰ ਲਓ। ਮੈਂ ਤੁਹਾਨੂੰ ਬਿਲਕੁਲ ਸੱਚੀ ਤੇ 16 ਆਨੇ ਗੱਲ ਕੀਤੀ, ਮੇਰੇ ਕੋਲ ਜੋ ਇਨਫੋਰਮੇਸ਼ਨ ਆਈ ਹੈ ਮੈਂ ਤੁਹਾਨੂੰ ਇਹ ਗੱਲ ਕਹਿਣਾ ਪਿਆ, ਇਹਨਾਂ ਨੂੰ ਸਰਕਾਰ ਨੇ ਨਹੀਂ ਛੱਡਣਾ, ਨਹੀਂ ਛੱਡਣਾ, ਨਹੀਂ ਛੱਡਣਾ। 13 ਮਹੀਨੇ ਦਾ ਇਹਨਾਂ ਦੇ ਜੰਦਰੇ ਲੱਗ ਗਏ ਨੇ ਪੂਰੇ। ਅੰਮ੍ਰਿਤਪਾਲ ਵੀ ਜੇ ਬੀਜੇਪੀ ਨੇ ਸਮਝੌਤਾ ਕਰ ਲਿਆ ਤੇ ਫੇਰ ਇਹਦੀ ਜਾਨ ਛੁਡੀ ਸਕਦੀ ਹੈ, ਨਹੀਂ ਤਾਂ ਬਾਈ ਜੀ ਸਹੁੰ ਚੁੱਕ ਲਈ ਫੇਰ ਜੇਲ੍ਹ 'ਚ ਲੈ ਜਾਣਗੇ। ਤੇ ਜੇ ਦੂਜੇ ਜਿੱਤ ਗਏ, ਉਹਨਾਂ ਨੂੰ ਵੀ ਸਹੁੰ ਚੁਕਾ ਕੇ ਫੇਰ ਜੇਲ੍ਹ 'ਚ ਲੈ ਜਾਣਗੇ। ਤੇ ਫਿਰ ਫਾਇਦਾ ਤਾਂ ਕੋਈ ਨਹੀਂ ਨਾ। ਪੰਜਾਬ ਤੇ ਕਰੋੜਾਂ ਰੁਪਈਆ ਲੱਗਣਾ ਇਲੈਕਸ਼ਨ ਹੋਣ ਤੇ, ਕਰੋੜਾਂ ਰੁਪਈਆ, ਤੇ ਮੁੜ ਕੇ ਕਰੋੜਾਂ ਰੁਪਈਆ ਇਹਨਾਂ ਦੇ ਭੱਤਿਆਂ ਤੇ ਲੱਗ ਜਾਣਾ, ਤੇ ਸਰਕਾਰ ਤੇ ਬੋਝ ਪੈ ਗਿਆ ਤੇ ਮਸਲਾ ਨਹੀਂ ਤੁਹਾਡਾ ਇੱਕ। ਤੇ ਇਹੋ ਜਿਹੀਆਂ ਜਿਹੜੀਆਂ ਆਪਾਂ ਕਹਿ ਦਿੰਦੇ ਵੀ ਅਸੀਂ ਜਿਤਾ ਗਏ, ਉਹ ਬਈ ਨਾ, ਸਵਾਲ ਨਹੀਂ ਪੈਦਾ ਹੁੰਦਾ। ਇਹ ਕੰਮ ਨਾ ਅੱਜ ਬਣੇ, ਨਾ ਕੱਲ੍ਹ ਬਣੇ, ਨਾ ਪਰਸੋਂ ਬਣੇ। ਸਮਝ ਗਈ ਗੱਲ? ਬੀਜੇਪੀ ਦੇ ਜਿਤਾਓ ਜਿਹੜੇ ਬੰਦੇ ਹੈਗੇ ਨੇ, ਚਾਰ ਜਿਤਾ ਕੇ ਇੱਕ ਵਾਰ ਜਲਵਾ ਤਾਂ ਵੇਖੋ ਕੀ ਕਰਦੇ ਨੇ, ਇੱਕ ਵਾਰ ਵੇਖੀਏ ਤਾਂ ਸਹੀ ਵੀ ਇਹ ਸੈਂਟਰ ਤੋਂ ਕੀ ਲਿਆ ਕੇ ਦਿੰਦੇ ਨੇ ਆਪਾਂ ਨੂੰ, ਕੀ ਕਰਦੇ ਨੇ, ਪੰਜਾਬ ਦਾ ਕੰਮ ਕਿੰਨਾ ਕਰਦੇ ਨੇ। ਕੋਈ ਬਿੱਟੂ ਵੀ ਆਂਹਦਾ ਵੀ ਮੈਂ ਉਹ ਕਰਾਂਗਾ, ਆਹ ਕਰਾਂਗਾ। ਤੇ ਜਿਤਾਓ ਜਿਹੜੇ ਚਾਰ ਬੰਦੇ ਨੇ ਬੀਜੇਪੀ ਦੇ, ਜਿਤਾ ਕੇ ਤੇ ਘੱਲੀਏ ਉੱਥੇ ਇਹਨਾਂ ਨੂੰ, ਘੱਲ ਕੇ ਤੇ ਪਤਾ ਲੱਗੇ ਵੀ ਕੀ ਬਣਦਾ। ਤੇ ਬਾਕੀ ਇਹਨਾਂ ਦੀ ਝਾਕ ਛੱਡੋ ਤੁਸੀਂ, ਇਹਨਾਂ ਦਾ ਤਾਂ ਤੁਸੀਂ ਜੋ ਮਰਜ਼ੀ ਤੁਸੀਂ ਕਰ ਲਓ, ਕਮੈਂਟਾਂ 'ਚ ਮੈਨੂੰ ਗਾਲਾਂ ਵੀ ਕੱਢੀ ਜਾਇਆ ਜੇ, ਫੋਨ ਵੀ ਆਈ ਜਾਣਗੇ, ਕੁਝ ਵੀ ਆਈ ਜਾਏਗਾ, ਪਰ ਸਰਕਾਰ ਨੇ ਇਹਨਾਂ ਨੂੰ ਨਹੀਂ ਛੱਡਣਾ, ਨਹੀਂ ਛੱਡਣਾ। ਮੈਂ ਵਾਅਦੇ ਨਾਲ ਗੱਲ ਆਹਨਾ ਪਿਆ। ਜੇ ਬੀਜੇਪੀ ਨਾਲ ਸਮਝੌਤਾ ਹੋਣਗੇ, ਜੇ ਇਹ ਅੰਮ੍ਰਿਤਪਾਲ ਦੀ ਬੀਜੇਪੀ ਦੀ ਬੋਲੀ ਬੋਲਣਗੇ, ਤਾਂ ਫੇਰ ਇਹਨਾਂ ਦੀ ਜਾਨ ਛੁਡੀ ਸਕਦੀ। ਉਹ ਵੀ ਕੋਈ ਇਹਨਾਂ ਦਾ ਘਰ ਦਾ ਰਾਜ ਨਹੀਂ ਵੀ NSA ਟੁੱਟ ਜਾਏਗਾ, ਉਹ ਵੀ ਕੋਰਟਾਂ ਨੇ ਤੋੜਨਾ, ਤੇ ਕੋਰਟਾਂ ਨੇ ਤੋੜਦਿਆਂ ਤੋੜਦਿਆਂ ਸਾਲ ਡੇਢ ਸਾਲ ਐਵੇਂ ਹੀ ਟਪਾ ਦੇਣਾ ਤਰੀਕਾ ਪਾ ਕੇ। ਤੇ ਮਹੀਨੇ ਕਿਹੜੇ ਰਹਿ ਗਏ ਨੇ ਆਹ ਜਿਹੜੇ ਹੁਣ ਜਿੱਤਣੇ ਨੇ? ਸਾਲ ਤਾਂ ਦੋ ਦੋ ਹੀ ਰਹਿ ਜਾਣੇ ਨੇ ਇਹਨਾਂ ਦੇ, ਤੇ 13-13 ਮਹੀਨੇ NSA ਤੇ ਕਰੋਗੇ ਕੀ? ਕੀ ਕੰਮ ਕਰਾ ਲਓਗੇ ਤੁਸੀਂ? ਬਿਲਕੁਲ ਨਹੀਂ ਹੋਣਾ। ਭੁਲੇਖੇ 'ਚ ਨਾ ਰਹਿ ਜਾਏ ਕਿਤੇ। ਮੇਰੇ ਕੋਲ ਜਿਹੜੀ ਆਉਂਦੀ ਹੈ ਇਹ ਚੀਜ਼ ਦੀ, ਹਰ ਇੱਕ ਚੀਜ਼ ਦੀ ਅਸਲੀਅਤ ਆਉਂਦੀ। ਤੇ ਇਸ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਬੀਜੇਪੀ ਦੇ ਬੰਦੇ ਜਿਤਾਓ, ਜਿਹੜੇ ਜਿੱਥੇ ਵੀ ਖਲੋਣ, ਜਿਹੜੀ ਜਿਹੜੀ ਸੀਟਾਂ ਖਾਲੀ ਹੋਈਆਂ, ਇੱਕ ਵਾਰ ਆਪਾਂ ਤਮਾਸ਼ਾ ਤਾਂ ਵੇਖੀਏ ਵੀ ਇਹ ਪੰਜਾਬ ਨੂੰ ਕੀ ਦਿੰਦੇ ਨੇ ਲਿਆ ਕੇ, ਪੰਜਾਬ ਨੂੰ ਕੀ ਦੇਣਗੇ ਸੈਂਟਰ ਤੋਂ।